ਪਰਮ ਸਤਿਕਾਰਯੋਗ ਸਾਧ ਸੰਗਤ ਜੀ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਸਾਧ ਸੰਗਤ ਵੱਲੋਂ ਹੁਕਮ ਹੋਇਆ ਸੀ, ਕਹੁ ਨਾਨਕ ਇਹੁ ਤਤੁ ਬੀਚਾਰਾ, ਬਿਨ ਹਰਿ ਭਜਨ ਨਹੀਂ ਛੁਟਕਾਰਾ। ਇਹਨਾਂ ਪੰਕਤੀਆਂ ਦੇ ਉੱਪਰ ਕੁਝ ਵਿਚਾਰ ਜੋ ਹੈ ਉਹ ਸਾਂਝੀ ਕੀਤੀ ਜਾਵੇ। ਗੁਰੂ ਅਰਜਨ ਦੇਵ ਸੱਚੇ ਪਾਤਸ਼ਾਹ ਜੀ ਦਾ ਇਹ ਪਾਠ ਹੈ। ਸਤਿਗੁਰੂ ਜੀ ਪਾਠ ਇੱਥੋਂ ਆਰੰਭ ਕਰਦੇ ਹਨ। ਵੱਡੇ ਵੱਡੇ ਜੋ ਦੀਸਹਿ ਲੋਗ, ਤਿਨ ਕੋ ਵਿਆਪੈ ਚਿੰਤਾ ਰੋਗ। ਸੰਸਾਰ ਦੇ ਉਹ ਲੋਕ ਜੋ ਮਾਇਆ ਕਰਕੇ, ਪੈਸਿਆਂ ਕਰਕੇ, ਧਨ ਕਰਕੇ ਜਿਨ੍ਹਾਂ ਨੂੰ ਆਪਾਂ ਵੱਡਾ ਸਮਝਦੇ ਹਾਂ, ਜਿਨ੍ਹਾਂ ਦੇ ਕੋਲ ਬਹੁਤ ਜ਼ਿਆਦਾ ਧਨ ਦੌਲਤ ਹੈ, ਨੌਕਰ ਚਾਕਰ ਹਨ, ਫੈਸ਼ਨੇਬਲ ਉਹਨਾਂ ਦੀਆਂ ਸਾਰੀਆਂ ਚੀਜ਼ਾਂ, ਵੱਡੀਆਂ ਕੋਠੀਆਂ, ਮਹਿੰਗੀਆਂ ਕਾਰਾਂ, ਜ਼ਮੀਨ ਜਾਇਦਾਦ ਉਹਨਾਂ ਦੇ ਕੋਲ ਬਹੁਤ ਜ਼ਿਆਦਾ ਹੈ। ਦੁਨਿਆਵੀ ਤੌਰ 'ਤੇ ਜਿਨ੍ਹਾਂ ਨੂੰ ਵੱਡਾ ਆਮ ਕਰਕੇ ਸਮਝਿਆ ਜਾਂਦਾ ਹੈ, ਤਿਨ ਕਉ ਵਿਆਪੈ ਚਿੰਤਾ ਰੋਗ, ਉਹਨਾਂ ਨੂੰ ਚਿੰਤਾ ਦਾ ਰੋਗ ਲੱਗਿਆ ਰਹਿੰਦਾ ਹੈ। ਉਹਨਾਂ ਨੂੰ ਹਰ ਵੇਲੇ ਕੋਈ ਨਾ ਕੋਈ ਚਿੰਤਾ ਸਤਾਉਂਦੀ ਰਹਿੰਦੀ ਹੈ, ਕਿਤੇ ਸਾਡਾ ਕਾਰੋਬਾਰ ਨਾ ਫੇਲ ਹੋ ਜਾਏ। ਸਭ ਤੋਂ ਵੱਡੀ ਚਿੰਤਾ ਇਹਨਾਂ ਨੂੰ ਇਹ ਸਤਾਉਂਦੀ ਹੈ, ਸਾਡੀ ਕਿਤੇ ਬੇਇੱਜ਼ਤੀ ਨਾ ਹੋ ਜਾਏ। ਇਸ ਗੱਲ ਦੀ ਬੜੀ ਚਿੰਤਾ ਇਹਨਾਂ ਲੋਕਾਂ ਨੂੰ ਰਹਿੰਦੀ ਹੈ। ਸੋ ਇਹਨਾਂ ਨੂੰ ਚਿੰਤਾ ਰੋਗ ਜੋ ਹੈ ਉਹ ਲੱਗਿਆ ਰਹਿੰਦਾ ਹੈ। ਵੱਡੇ ਵੱਡੇ ਜੋ ਦੀਸਹਿ ਲੋਗ, ਤਿਨ ਕਉ ਵਿਆਪੈ ਚਿੰਤਾ ਰੋਗ। ਸਤਿਗੁਰੂ ਜੀ ਕਹਿੰਦੇ ਨੇ ਕੌਣ ਵੱਡਾ, ਮਾਇਆ ਵਡਿਆਈ? ਸਤਿਗੁਰੂ ਜੀ ਪੁੱਛਦੇ ਨੇ ਵੱਡਾ ਕੌਣ ਹੈ, ਮਾਇਆ ਵੱਡੀ ਹੈ? ਫਿਰ ਆਪ ਹੀ ਜਵਾਬ ਦਿੰਦੇ ਨੇ, ਸਤਿਗੁਰੂ ਜੀ ਕਹਿੰਦੇ ਨੇ ਨਹੀਂ, ਸੋ ਵੱਡਾ ਜਿਨ ਰਾਮ ਲਿਵ ਲਾਈ। ਵੱਡਾ ਉਹ ਹੈ ਜਿਸ ਨੇ ਪਰਮੇਸ਼ਰ ਦੇ ਨਾਮ ਦੇ ਨਾਲ ਲਿਵ ਲਾਈ, ਨਾਮ ਦੇ ਨਾਲ ਮਨ ਨੂੰ ਜੋੜਿਆ, ਉਹ ਵੱਡਾ ਹੈ। ਇੱਥੇ ਹੁਣ ਗੁਰੂ ਅਰਜਨ ਦੇਵ ਸੱਚੇ ਪਾਤਸ਼ਾਹ ਨੇ ਫੈਸਲਾ ਕਰ ਦਿੱਤਾ ਹੈ, ਨਾਮ ਜਪਣ ਵਾਲਾ ਵੱਡਾ ਹੈ। ਜਿਹਦੇ ਕੋਲ ਮਾਇਆ ਦੇ ਅੰਬਾਰ ਨੇ, ਧਨ ਦੌਲਤ ਹੈ, ਵੱਡੀਆਂ ਕੋਠੀਆਂ ਨੇ, ਮਹਿਲ ਮਾੜੀਆਂ ਨੇ, ਫੌਜਾਂ ਨੇ, ਦਰਬਾਰੀ ਹਨ, ਖਜ਼ਾਨੇ ਭਰੇ ਹੋਏ ਨੇ, ਉਹ ਵੱਡਾ ਨਹੀਂ ਹੈ। ਵੱਡਾ ਉਹ ਹੈ ਜਿਹਨੇ ਪਰਮੇਸ਼ਰ ਦਾ ਨਾਮ ਜਪਿਆ, ਜਿਹਨੇ ਨਾਮ ਦੇ ਨਾਲ ਲਿਵ ਲਾਈ। ਉਹ ਵੱਡਾ ਕਿਵੇਂ ਹੈ? ਕਿਉਂਕਿ ਸਭ ਤੋਂ ਵੱਡਾ ਜੋ ਹੈ ਉਹ ਪਰਮੇਸ਼ਰ ਹੈ, ਜਿਹਨੇ ਇਹ ਸਾਰੀ ਸ੍ਰਿਸ਼ਟੀ ਸਾਜੀ ਹੈ, ਜਿਸ ਦਾ ਅੰਤ ਨਹੀਂ ਪਾਇਆ ਜਾ ਸਕਦਾ।
ਜਿਹਦੇ ਵਾਸਤੇ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਦਸਮ ਦਰਬਾਰ ਦੀ ਚੰਡੀ ਦੀ ਵਾਰ ਦੀ ਬਾਣੀ ਦੀ ਦੂਸਰੀ ਪੌੜੀ ਵਿੱਚ ਲਿਖਣਾ ਕਰਦੇ ਹਨ। ਖੰਡਾ ਪ੍ਰਿਥਮੈ ਸਾਜ ਕੈ ਜਿਨ ਸਭ ਸੈਸਾਰ ਉਪਾਇਆ, ਬ੍ਰਹਮਾ ਵਿਸ਼ਨ ਮਹੇਸ਼ ਸਾਜ ਕੁਦਰਤੀ ਦਾ ਖੇਲ ਰਚਾਏ ਬਣਾਇਆ। ਸਿੰਧੂ ਪਰਬਤ ਮੇਦਨੀ ਬਿਨ ਥੰਮਾ ਗਗਨ ਰਹਾਇਆ, ਸਿਰਜੇ ਦਾਨੋ ਦੇਵਤੇ ਤਿਨ ਅੰਦਰ ਬਾਦ ਰਚਾਇਆ। ਤੈਹੀ ਦੁਰਗਾ ਸਾਜ ਕੈ ਦੈਤਾਂ ਦਾ ਨਾਸ ਕਰਾਇਆ, ਤੈਥੋਂ ਹੀ ਬਲ ਕ੍ਰਿਸ਼ਨ ਲੈ ਕੰਸ ਕੇਸੀ ਪਕੜ ਗਿਰਾਇਆ। ਵੱਡੇ ਵੱਡੇ ਮੁਨੀ ਦੇਵਤੇ ਕਈ ਯੁਗ ਤਿਨੀ ਤਨ ਤਾਇਆ, ਕਿਨੀ ਤੇਰਾ ਅੰਤ ਨਾ ਪਾਇਆ। ਉਸ ਪਰਮੇਸ਼ਰ ਦਾ ਅੱਜ ਤੱਕਰ ਕੋਈ ਅੰਤ ਨਹੀਂ ਪਾ ਸਕਿਆ। ਇਸ ਕਰਕੇ ਉਹ ਪਰਮੇਸ਼ਰ ਸਾਰਿਆਂ ਦੇ ਨਾਲੋਂ ਵੱਡਾ ਹੈ ਤੇ ਉਸ ਵੱਡੇ ਦਾ ਜੋ ਜਾਪ ਕਰਦਾ ਹੈ, ਉਸ ਵੱਡੇ ਨੂੰ ਜੋ ਸਿਮਰਦਾ ਹੈ, ਉਹੀ ਸੰਸਾਰ ਦੇ ਵਿੱਚ ਵੱਡਾ ਹੈ। ਉਸ ਨੂੰ ਹੀ gurbani ਦੇ ਵਿੱਚ ਵੱਡਾ ਮੰਨਿਆ ਗਿਆ ਹੈ, ਉਸ ਨੂੰ gurbani ਦੇ ਵਿੱਚ ਸਲਾਹਿਆ ਗਿਆ। ਜਿਸ ਨਾਮ ਹਿਰਦੈ ਸੋਈ ਵੱਡ ਰਾਜਾ, ਜਿਸ ਨਾਮ ਹਿਰਦੈ ਤਿਸ ਪੂਰੇ ਕਾਜਾ, ਜਿਸ ਨਾਮ ਹਿਰਦੈ ਤਿਸ ਕੋਟ ਧਨ ਪਾਏ, ਨਾਮ ਬਿਨਾ ਜਨਮ ਬਿਰਥਾ ਜਾਏ। ਉਸ ਨੂੰ ਪੂਰਾ ਸਾਹ ਵੀ ਆਖਿਆ ਗਿਆ ਹੈ। ਨਾਮ ਧਨ ਜਿਸ ਜਨ ਕੈ ਪਾਲੈ ਸੋਈ ਪੂਰਾ ਸਾਹ। ਉਸ ਨੂੰ ਪੂਰਾ ਸ਼ਾਹ ਉਹਨੂੰ ਆਖਿਆ ਗਿਆ ਜਿਹੜਾ ਨਾਮ ਦੇ ਨਾਲ ਜੁੜ ਗਿਆ। ਇੱਕ ਛੋਟਾ ਜਿਹਾ ਬਾਲਕ ਪ੍ਰਹਿਲਾਦ ਰਾਮ ਦਾ ਨਾਮ ਜਪਦਾ ਸੀ, ਉਸਨੇ ਰਾਮ ਦੇ ਨਾਮ ਦੇ ਨਾਲ ਲਿਵ ਲਾਈ। ਸਤਿਗੁਰੂ ਜਗਜੀਤ ਸਿੰਘ ਸੱਚੇ ਪਾਤਸ਼ਾਹ ਜੀ ਦੇ ਬਚਨਾਂ ਦੇ ਵਿੱਚ ਬਚਨ ਆਉਂਦਾ ਹੈ, ਉਸ ਦਾ ਪਿਤਾ ਦੁਨੀਆ ਦਾ ਸਭ ਤੋਂ ਵੱਡਾ ਰਾਜਾ ਸੀ, ਜਿਸ ਨੇ ਇੰਦਰਪੁਰੀ ਨੂੰ ਵੀ ਜਿੱਤ ਲਿਆ। ਉਸ ਹਰਨਾਕਸ਼ ਨੇ ਪ੍ਰਹਿਲਾਦ ਨੂੰ ਮਾਰਨ ਦੇ ਯਤਨ ਕੀਤੇ, ਪਹਾੜ ਤੋਂ ਸੁੱਟਿਆ, ਹਾਥੀਆਂ ਦੇ ਅੱਗੇ ਸੁੱਟਿਆ, ਸ਼ੇਰਾਂ ਦੇ ਅੱਗੇ ਸੁੱਟਿਆ, ਸੱਪਾਂ ਵਾਲੇ ਕਮਰੇ ਦੇ ਵਿੱਚ ਬੰਦ ਕਰਕੇ ਤਾਲਾ ਮਾਰ ਦਿੱਤਾ। ਉਸ ਨੂੰ ਅੱਗ ਦੇ ਵਿੱਚ ਸਾੜਨ ਦਾ ਯਤਨ ਕੀਤਾ ਗਿਆ, ਪਰ ਉਹ ਬਾਲਕ ਜੋ ਹੈ ਉਹ ਸੜਿਆ ਨਹੀਂ, ਉਹ ਡੁੱਬਿਆ ਨਹੀਂ, ਕਿਉਂਕਿ ਉਸਨੇ ਰਾਮ ਦੇ ਨਾਮ ਦੇ ਨਾਲ ਲਿਵ ਲਾਈ। ਸੋ ਵੱਡਾ ਜਿਨ ਰਾਮ ਲਿਵ ਲਾਈ, ਉਹ ਵੱਡਾ ਹੈ। ਦੁਨੀਆ ਦਾ ਸਭ ਤੋਂ ਵੱਡਾ ਰਾਜਾ ਵੀ ਉਸ ਨੂੰ ਹਰਾ ਨਹੀਂ ਸਕਿਆ, ਇੱਕ ਛੋਟੇ ਜਿਹੇ ਬਾਲਕ ਨੂੰ। ਇਸੇ ਤਰ੍ਹਾਂ ਧਰੂ ਭਗਤ ਦੀ ਸਾਖੀ ਆਪਾਂ ਪੜ੍ਹਦੇ ਹਾਂ। ਧਰੂ ਭਗਤ ਜਿਸ ਨੇ ਰਾਮ ਦੇ ਨਾਮ ਦੇ ਨਾਲ ਲਿਵ ਲਾਈ, ਨਾਮ ਦੇ ਨਾਲ ਆਪਣੇ ਮਨ ਨੂੰ ਜੋੜਿਆ। ਪਾਤਸ਼ਾਹ ਕਹਿੰਦੇ ਨੇ, ਪਾਂਚ ਬਰਸ ਕੋ ਅਨਾਥ ਧਰੂ ਬਾਰਕ ਹਰ ਸਿਮਰਤ ਅਮਰ ਅਟਾਰੇ। ਅਮਰ ਪਦਵੀ ਨੂੰ ਉਸਨੇ ਪ੍ਰਾਪਤ ਕਰ ਲਿਆ ਨਾਮ ਜਪ ਕੇ। ਉਸ ਪਦਵੀ ਨੂੰ ਪ੍ਰਾਪਤ ਕਰ ਲਿਆ ਜਿਸ ਪਦਵੀ ਨੂੰ ਵੱਡੇ ਵੱਡੇ ਰਾਜੇ ਵੀ ਪ੍ਰਾਪਤ ਨਹੀਂ ਕਰ ਸਕੇ, ਵੱਡੇ ਵੱਡੇ ਮਾਇਆਧਾਰੀ ਵੀ ਜਿਹਨੂੰ ਪ੍ਰਾਪਤ ਨਹੀਂ ਕਰ ਸਕੇ। ਕੌਣ ਵੱਡਾ? ਮਾਇਆ ਵਡਿਆਈ ਨਹੀਂ, ਆਂਦੇ ਨੇ ਸੋ ਵੱਡਾ ਜਿਨ ਰਾਮ ਲਿਵ ਲਾਈ।
ਭੂਮੀਆਂ ਭੂਮ ਉੱਪਰ ਨਿਤ ਲੁਝੈ। ਹੁਣ ਮਾਇਆਧਾਰੀ ਜਿਹੜਾ ਹੈ, ਭੂਮੀਆਂ ਜੋ ਹੈ, ਜੋ ਰਾਜਾ ਹੈ, ਉਹ ਆਪਣੀ ਭੂਮੀ ਵਾਸਤੇ, ਆਪਣੇ ਰਾਜ ਵਾਸਤੇ, ਆਪਣੀ ਧਰਤੀ ਵਾਸਤੇ ਦਿਨ ਰਾਤ ਲੜਦਾ ਹੈ, ਦੂਸਰੇ ਰਾਜਿਆਂ ਦੇ ਨਾਲ ਲੜਾਈ ਕਰਦਾ ਹੈ, ਆਪਣੇ ਰਾਜ ਨੂੰ ਬਚਾਉਣ ਵਾਸਤੇ ਜਾਂ ਹੋਰ ਰਾਜ ਵਧਾਉਣ ਵਾਸਤੇ। ਇਹਦੇ ਕਰਕੇ ਹੀ ਲੜਾਈਆਂ ਹੁੰਦੀਆਂ ਹਨ। ਉਹ ਲੁੱਝਦੇ ਹਨ, ਲੜਦੇ ਹਨ। ਇੱਕ ਸਾਧੂ ਮਹਾਤਮਾ ਰਸਤੇ ਤੇ ਤੁਰੇ ਜਾ ਰਹੇ ਸਨ ਆਪਣੀ ਮੰਡਲੀ ਦੇ ਨਾਲ, ਉਹਨਾਂ ਨੂੰ ਕੋਈ ਪੈਸਾ ਲੱਭ ਗਿਆ। ਪੁਰਾਣੇ ਸਮਿਆਂ ਦੀ ਗੱਲ ਹੈ, ਵਿਰਕਤ ਸਾਧੂ ਹੋਇਆ ਕਰਦੇ ਸਨ। ਹੁਣ ਉਹ ਸਾਧੂ ਜਿਹੜੇ ਸਨ ਪੈਸਿਆਂ ਨੂੰ ਹੱਥ ਨਹੀਂ ਸਨ ਲਾਉਂਦੇ, ਨਾ ਉਹਨਾਂ ਨੇ ਕੋਈ ਜੇਬਾਂ ਲਵਾਈਆਂ ਹੁੰਦੀਆਂ ਸਨ ਕਿ ਜੇਬਾਂ ਦੇ ਵਿੱਚ ਪੈਸੇ ਪਾ ਲਈਏ। ਉਸ ਸਾਧੂ ਨੂੰ ਜਦੋਂ ਪੈਸਾ ਮਿਲਿਆ ਤੇ ਉਸ ਨੇ ਆਪਣੇ ਨਾ ਚੋਲੇ ਦੇ ਇੱਕ ਨੁੱਕਰ ਦੇ ਨਾਲ ਗੰਢ ਮਾਰ ਕੇ ਬੰਨ੍ਹ ਲਿਆ। ਆਖਣ ਲੱਗੇ, ਜੇ ਕੋਈ ਭੁੱਖਾ ਬੰਦਾ ਮਿਲੇਗਾ ਉਹਨੂੰ ਦੇ ਦੇਵਾਂਗੇ। ਬਹੁਤ ਸਮਾਂ ਇਸ ਤਰ੍ਹਾਂ ਲੰਘ ਗਿਆ। ਇੱਕ ਥਾਂ ਤੇ ਉਹ ਸਾਧੂਆਂ ਦੀ ਮੰਡਲੀ ਖਲੋਤੀ ਹੋਈ ਏ। ਉਸ ਸਾਧੂਆਂ ਦੀ ਮੰਡਲੀ ਦੇ ਅੱਗੋਂ ਨਾ ਇੱਕ ਰਾਜੇ ਦਾ ਬਹੁਤ ਵੱਡਾ ਲਸ਼ਕਰ ਜਿਹੜਾ ਉਹ ਲੰਘਦਾ ਹੈ। ਬੜਾ ਘੱਟਾ ਉੱਡਦਾ ਜਾ ਰਿਹਾ ਹੈ। ਬਹੁਤ ਵੱਡੀ ਫੌਜ, ਬਹੁਤ ਵੱਡਾ ਲਸ਼ਕਰ ਉਹ ਲੰਘਦਾ ਸੀ ਪਿਆ। ਉਸ ਸਾਧੂ ਮਹਾਤਮਾ ਨੇ ਉੱਥੋਂ ਦੇ ਲੋਕਾਂ ਨੂੰ ਪੁੱਛਿਆ ਵੀ ਇਹ ਰਾਜਾ ਕਿੱਧਰ ਚੱਲਿਆ ਹੈ ਏਡੀ ਵੱਡੀ ਫੌਜ ਲੈ ਕੇ? ਲੋਕਾਂ ਨੇ ਦੱਸਿਆ, ਮਹਾਤਮਾ ਜੀ, ਇਹ ਰਾਜਾ ਦੂਸਰੇ ਗਵਾਂਢੀ ਰਾਜੇ ਦੇ ਉੱਪਰ ਅਟੈਕ ਕਰਨ, ਹਮਲਾ ਕਰਨ ਵਾਸਤੇ ਚੱਲਿਆ, ਲੜਾਈ ਹੋਵੇਗੀ, ਬੜੇ ਬੰਦੇ ਮਰਨਗੇ, ਬੜਾ ਰਕਤਪਾਤ ਹੋਏਗਾ। ਉਸ ਸਾਧੂ ਨੂੰ ਬੜੀ ਖੁਸ਼ੀ ਹੋਈ, ਉਹ ਖੁਸ਼ੀ ਦੇ ਨਾਲ ਉਛਲਿਆ ਕਿ ਆਖਰ ਮੈਨੂੰ ਭੁੱਖਾ ਬੰਦਾ ਲੱਭ ਹੀ ਗਿਆ। ਜਿੱਥੇ ਰਾਜੇ ਦੀ ਸਵਾਰੀ ਆ ਰਹੀ ਸੀ, ਰਾਜਾ ਹਾਥੀ ਤੇ ਸਵਾਰ ਸੀ। ਮਹਾਤਮਾ ਨੇ, ਸਾਧੂ ਨੇ ਆਪਣੇ ਪੱਲੇ ਦੇ ਨਾਲ ਉਹ ਜਿਹੜਾ ਪੈਸਾ ਬੰਨ੍ਹਿਆ ਹੋਇਆ ਸੀ ਉਹਨੂੰ ਖੋਲ੍ਹ ਕੇ ਰਾਜੇ ਵੱਲ ਨੂੰ ਚਲਾ ਕੇ ਮਾਰਿਆ। ਰਾਜੇ ਨੇ ਵੇਖਿਆ ਕਿ ਮਹਾਤਮਾ ਨੇ ਮੈਨੂੰ ਮੱਥਾ ਟੇਕਿਆ ਹੈ, ਪੈਸੇ ਦਿੱਤੇ ਹਨ। ਉਸਨੇ ਸਮਝਿਆ ਕਿ ਮੈਨੂੰ ਇਹਨੇ ਮੱਥਾ ਟੇਕਿਆ। ਰਾਜੇ ਨੇ ਹਾਥੀ ਰੁਕਵਾ ਲਿਆ, ਥੱਲੇ ਉਤਰਿਆ, ਆਇਆ, ਨਮਸਕਾਰ ਕੀਤੀ, ਆਖਣ ਲੱਗਾ, ਮਹਾਰਾਜ ਤੁਸੀਂ ਸਾਧੂ ਮਹਾਤਮਾ ਹੋ, ਤੁਸੀਂ ਆਪ ਇਹ ਪੈਸੇ ਰੱਖ ਲੈਣੇ ਸਨ, ਤੁਹਾਡੇ ਕੰਮ ਆਉਣਗੇ, ਤੁਸੀਂ ਮੈਨੂੰ ਕਿਉਂ ਮੱਥਾ ਟੇਕੇ ਹਨ? ਪੈਸੇ ਤਾਂ ਮੈਨੂੰ ਤੁਹਾਨੂੰ ਮੱਥਾ ਟੇਕਣੇ ਚਾਹੀਦੇ ਨੇ। ਉਹ ਸਾਧੂ ਮਹਾਤਮਾ ਆਖਣ ਲੱਗਾ, ਰਾਜਨ ਮੈਂ ਤੁਹਾਨੂੰ ਇਹ ਪੈਸਾ ਮੱਥਾ ਨਹੀਂ ਟੇਕਿਆ, ਮੈਂ ਤੇ ਤੈਨੂੰ ਇਹ ਪੈਸੇ ਭੁੱਖਾ ਜਾਣ ਕੇ ਦਿੱਤੇ ਹਨ। ਰਾਜਾ ਬੜਾ ਹੈਰਾਨ ਹੋਇਆ, ਆਖਣ ਲੱਗਾ, ਮਹਾਤਮਾ, ਹੇ ਸਾਧੂ ਜਨ, ਮੈਂ ਭੁੱਖਾ ਕਿਸ ਤਰ੍ਹਾਂ ਹਾਂ? ਮੇਰੀ ਇੰਨੀ ਵੱਡੀ ਫੌਜ, ਇੰਨਾ ਵੱਡਾ ਲਸ਼ਕਰ, ਇੰਨਾ ਵੱਡਾ ਮੇਰਾ ਰਾਜ, ਮੇਰੇ ਖਜ਼ਾਨੇ ਹੀਰੇ ਮੋਤੀ ਜਵਾਹਰਾਤਾਂ ਦੇ ਨਾਲ ਭਰੇ ਪਏ ਨੇ, ਏਡਾ ਵੱਡਾ ਮੇਰਾ ਐਸ਼ਵਰਜ, ਕੋਈ ਪਦਾਰਥ ਐਸਾ ਨਹੀਂ ਜਿਹੜਾ ਮੇਰੇ ਕੋਲ ਨਹੀਂ, ਮੈਂ ਭੁੱਖਾ ਕਿਵੇਂ ਹਾਂ? ਉਹ ਮਹਾਤਮਾ ਆਖਣ ਲੱਗੇ, ਰਾਜਨ ਵੇਖ, ਤੇਰੇ ਕੋਲ ਖਜ਼ਾਨੇ ਹੀਰੇ ਮੋਤੀ ਜਵਾਹਰਾਤਾਂ ਦੇ ਭਰੇ ਹੋਏ ਨੇ, ਖਜ਼ਾਨਿਆਂ ਦੇ ਅੰਬਾਰ ਲੱਗੇ ਹੋਏ ਨੇ, ਬਹੁਤ ਵੱਡੀ ਤੇਰੀ ਫੌਜ, ਕੋਈ ਪਦਾਰਥ ਐਸਾ ਨਹੀਂ ਜਿਹੜਾ ਤੇਰੇ ਕੋਲ ਨਹੀਂ, ਕਿਸੇ ਚੀਜ਼ ਦੀ ਤੇਰੇ ਕੋਲ ਘਾਟ ਨਹੀਂ, ਚਤੁਰੰਗੀ ਤੇਰੇ ਕੋਲ ਫੌਜ ਹੈ, ਫਿਰ ਵੀ ਤੂੰ ਦੂਸਰੇ ਗਵਾਂਢੀ ਰਾਜੇ ਤੇ ਹਮਲਾ ਕਰਨ ਵਾਸਤੇ ਚੱਲਿਆ ਹੈ। ਤੇਰੀ ਭੁੱਖ ਅਜੇ ਇੰਨਾ ਕੁਛ ਹੁੰਦਿਆਂ ਹੋਇਆਂ ਵੀ ਤੇਰੀ ਭੁੱਖ ਸ਼ਾਂਤ ਨਹੀਂ ਹੋਈ, ਫਿਰ ਤੂੰ ਭੁੱਖਾ ਨਾ ਹੋਇਓ। ਉਸ ਰਾਜੇ ਨੂੰ ਸਮਝ ਆ ਗਈ, ਉੱਥੋਂ ਹੀ ਆਪਣਾ ਲਸ਼ਕਰ ਵਾਪਸ ਲੈ ਕੇ ਚਲਾ ਗਿਆ। ਭੂਮੀਆਂ ਭੂਮ ਉੱਪਰ ਨਿਤ ਲੁਝੈ। ਭੂਮੀਆਂ ਜੋ ਹੈ, ਭੂਮੀ ਦਾ ਮਾਲਕ ਆਪਣੇ ਆਪ ਨੂੰ ਉਹ ਸਮਝਦਾ ਹੈ, ਇਹ ਵੀ ਉਸ ਦੀ ਗਲਤੀ ਹੈ। ਜਿਸ ਜ਼ਮੀਨ ਦਾ ਆਪਣੇ ਆਪ ਨੂੰ ਉਹ ਮਾਲਕ ਸਮਝਦਾ ਹੈ, ਉਹਦੇ ਤੋਂ ਪਹਿਲਾਂ ਕੋਈ ਹੋਰ ਮਾਲਕ ਸੀ, ਉਹਦੇ ਤੋਂ ਪਹਿਲਾਂ ਕੋਈ ਹੋਰ ਸੀ, ਤੇ ਇਹਦੇ ਤੋਂ ਬਾਅਦ ਕੋਈ ਹੋਰ ਮਾਲਕ ਹੋਵੇਗਾ। ਅਸਲ ਦੇ ਵਿੱਚ ਤੇ ਮਾਲਕ ਉਹ ਪਰਮੇਸ਼ਰ ਹੈ ਹਰ ਇੱਕ ਚੀਜ਼ ਦਾ, ਕਿਉਂਕਿ ਕਣ ਕਣ ਦੇ ਵਿੱਚ, ਜਰਰੇ ਜਰਰੇ ਦੇ ਵਿੱਚ ਉਸ ਪਰਮੇਸ਼ਰ ਦਾ ਹੁਕਮ ਵਰਤ ਰਿਹਾ ਹੈ। ਪੁਰੀਆ ਪਾਤਾਲ ਲੋਅ ਆਕਾਰਾ, ਤਿਸ ਵਿੱਚ ਵਰਤੈ ਹੁਕਮ ਕਰਾਰਾ, ਹੁਕਮੈ ਸਾਜੇ ਹੁਕਮੈ ਢਾਹੇ, ਹੁਕਮੈ ਮੇਲ ਮਿਲਾਇਂਦਾ। ਪਰ ਅਗਿਆਨਤਾ ਵਸ਼ ਮਨੁੱਖ ਆਪਣੇ ਆਪ ਨੂੰ ਧਰਤੀ ਦਾ ਮਾਲਕ ਸਮਝ ਲੈਂਦਾ ਹੈ ਕਿ ਇਹ ਪਲਾਟ, ਇਹ ਜ਼ਮੀਨ, ਇਹ ਧਰਤੀ ਮੇਰੀ, ਇੰਨਾ ਰਾਜ ਮੇਰਾ ਹੈ, ਤੇ ਉਹਦੇ ਕਰਕੇ ਹੀ ਸਾਰੀ ਉਮਰ ਲੜਦਾ ਰਹਿੰਦਾ ਹੈ। ਭੂਮੀਆਂ ਭੂਮ ਉੱਪਰ ਨਿਤ ਲੁਝੈ, ਰੋਜ਼ਾਨਾ ਲੜਦਾ ਹੈ। ਅਸੀਂ ਦੇਖਦੇ ਹਾਂ ਜਿਹੜੇ ਛੋਟੇ ਜ਼ਿਮੀਂਦਾਰ ਨੇ, ਛੋਟੇ ਕਿਸਾਨ ਨੇ, ਆਪਣੇ ਸ਼ਰੀਕੇ ਦੇ ਨਾਲ, ਸਾਕ ਸੰਬੰਧੀਆਂ ਦੇ ਨਾਲ, ਭਰਾ ਭਰਾ ਦੇ ਨਾਲ ਲੜਦਾ ਹੈ ਜ਼ਮੀਨ ਵਾਸਤੇ। ਛੋੜ ਚੱਲੈ ਤ੍ਰਿਸ਼ਨਾ ਨਹੀਂ ਬੁਝੈ। ਉਸ ਜ਼ਮੀਨ ਨੂੰ ਛੱਡ ਕੇ ਆਖਰ ਸਾਰਿਆਂ ਨੇ ਚਲੇ ਜਾਣਾ ਹੈ, ਚਲੇ ਜਾਂਦੇ ਨੇ ਲੋਕ, ਪਰ ਤ੍ਰਿਸ਼ਨਾ ਨਹੀਂ ਬੁਝਦੀ। ਉਹ ਜੋ ਪਿਆਸ ਹੈ ਉਹ ਖਤਮ ਨਹੀਂ ਹੁੰਦੀ, ਮਨ ਤ੍ਰਿਪਤ ਨਹੀਂ ਹੁੰਦਾ, ਅੰਦਰ ਜੋ ਭੁੱਖ ਹੈ ਪਦਾਰਥਾਂ ਦੀ, ਮਾਇਆ ਦੀ ਜੋ ਭੁੱਖ ਹੈ ਉਹ ਸ਼ਾਂਤ ਨਹੀਂ ਹੁੰਦੀ। ਇਹ ਮਾਇਆ ਦੀ ਭੁੱਖ ਐਸੀ ਹੈ, ਗੁਰੂ ਨਾਨਕ ਦੇਵ ਸੱਚੇ ਪਾਤਸ਼ਾਹ ਲਿਖਦੇ ਨੇ, ਭੁੱਖਿਆ ਭੁੱਖ ਨਾ ਉਤਰੀ ਜੇ ਬੰਨਾ ਪੁਰੀਆ ਭਾਰ। ਸਾਰੀਆਂ ਪੁਰੀਆਂ ਦੇ ਪਦਾਰਥ ਵੀ ਬੰਦੇ ਨੂੰ ਬੰਨ੍ਹ ਕੇ ਦੇ ਦਈਏ ਨਾ, ਤਾਂ ਵੀ ਇਹ ਭੁੱਖ ਜੋ ਹੈ ਮਨ ਦੀ ਭੁੱਖ ਸ਼ਾਂਤ ਨਹੀਂ ਹੁੰਦੀ। ਮਨੁੱਖ ਪਦਾਰਥਾਂ ਦੇ ਨਾਲ ਇਸ ਭੁੱਖ ਨੂੰ ਸ਼ਾਂਤ ਕਰਨੀ ਚਾਹੁੰਦਾ ਹੈ, ਤ੍ਰਿਸ਼ਨਾ ਦੀ ਭੁੱਖ ਨੂੰ, ਪਰ ਪਦਾਰਥਾਂ ਦੇ ਨਾਲ ਇਹ ਸ਼ਾਂਤ ਨਹੀਂ ਹੁੰਦੀ। ਮੈਂ ਦੀਵਾਨਾਂ ਦੇ ਵਿੱਚ ਇੱਕ ਸਾਖੀ ਕਈ ਵਾਰ ਮੈਂ ਦੱਸਿਆ ਕਰਦਾ ਹਾਂ। ਇੱਕ ਰਾਜੇ ਦੀ ਲੜਕੀ ਦਰਿਆ ਤੇ ਇਸ਼ਨਾਨ ਕਰਨ ਵਾਸਤੇ ਜਾਂਦੀ ਹੈ। ਉੱਥੇ ਉਹਦਾ ਨੌ ਲੱਖਾ ਹਾਰ ਜਿਹੜਾ ਸੀ ਉਹ ਗਵਾਚ ਗਿਆ। ਘਰ ਆਈ, ਆ ਕੇ ਰਾਜੇ ਨੂੰ ਪਤਾ ਲੱਗਾ, ਰਾਜੇ ਨੂੰ ਦੱਸਿਆ। ਰਾਜੇ ਨੇ ਲੱਭਣ ਦਾ ਬੜਾ ਯਤਨ ਕੀਤਾ, ਪਰ ਨੌ ਲੱਖਾ ਹਾਰ ਜਿਹੜਾ ਉਹ ਲੱਭਦਾ ਨਹੀਂ।
ਆਖਰ ਰਾਜੇ ਨੇ ਡੋਂਡੀ ਪਿਟਵਾ ਦਿੱਤੀ, ਭਾਈ ਜਿਹੜਾ ਬੰਦਾ ਮੇਰੀ ਲੜਕੀ ਦਾ ਹਾਰ ਲੱਭ ਕੇ ਦੇਵੇਗਾ ਜਾਂ ਹਾਰ ਦੀ ਦਸ ਵੀ ਪਾਵੇਗਾ ਨਾ, ਉਹਨੂੰ ਹਾਰ ਦੀ ਅੱਧੀ ਕੀਮਤ ਸਾਢੇ ਚਾਰ ਲੱਖ ਰੁਪਈਆ ਮਿਲੇਗਾ। ਇੱਕ ਦਿਨ ਇੱਕ ਲੱਕੜਹਾਰਾ ਜੰਗਲ ਦੇ ਵਿੱਚ ਲੱਕੜਾਂ ਕੱਟਦਾ ਕੱਟਦਾ ਉਸ ਨੂੰ ਪਿਆਸ ਲੱਗਦੀ ਹੈ, ਉਹ ਪਾਣੀ ਪੀਣ ਵਾਸਤੇ ਜਾਂਦਾ ਹੈ ਨਦੀ 'ਤੇ। ਜਿਸ ਤਰ੍ਹਾਂ ਹੀ ਪਾਣੀ ਪੀਣ ਲੱਗਦਾ ਹੈ, ਉਹ ਵੇਂਹਦਾ ਹੈ ਨਦੀ ਦੇ ਵਿੱਚ ਹਾਰ ਪਿਆ ਹੋਇਆ ਹੈ। ਉਸ ਨੂੰ ਯਾਦ ਆਇਆ ਇਹ ਤੇ ਰਾਜੇ ਦੀ ਬੇਟੀ ਦਾ ਹਾਰ ਹੈ। ਹਾਰ ਨੂੰ ਕੱਢਣ ਵਾਸਤੇ ਚੁੱਭੀ ਮਾਰੀ, ਪਰ ਮਿੱਟੀ ਹੱਥ ਦੇ ਵਿੱਚ ਆ ਗਈ, ਹਾਰ ਹੱਥ ਵਿੱਚ ਨਹੀਂ ਆਇਆ। ਦੋ ਤਿੰਨ ਵਾਰ ਉਹਨੇ ਚੁੱਭੀ ਮਾਰੀ, ਮਿੱਟੀ ਹੱਥ ਵਿੱਚ ਆ ਜਾਂਦੀ ਹੈ, ਹਾਰ ਹੱਥ ਵਿੱਚ ਨਹੀਂ ਆਉਂਦਾ। ਬੜਾ ਪਰੇਸ਼ਾਨ ਹੋਇਆ। ਆਖਰ ਮਨ ਦੇ ਵਿੱਚ ਸੋਚਿਆ ਕਿ ਰਾਜੇ ਨੇ ਆਖਿਆ ਹੈ ਜਿਹੜਾ ਹਾਰ ਦੀ ਦਸ ਵੀ ਪਾਏਗਾ ਉਹਨੂੰ ਵੀ ਸਾਢੇ ਚਾਰ ਲੱਖ ਰੁਪਈਆ ਮਿਲੇਗਾ, ਆਪਾਂ ਜਾ ਕੇ ਰਾਜੇ ਨੂੰ ਦੱਸ ਦਿੰਨੇ ਹਾਂ। ਜਾ ਕੇ ਰਾਜੇ ਨੂੰ ਦੱਸਿਆ, ਰਾਜਨ ਫਲਾਣੀ ਨਦੀ ਦੇ ਵਿੱਚ ਤੁਹਾਡੀ ਬੇਟੀ ਦਾ ਹਾਰ ਪਿਆ ਹੋਇਆ ਹੈ, ਮੈਂ ਕੱਢਣ ਦਾ ਬੜਾ ਯਤਨ ਕੀਤਾ, ਮੇਰੇ ਕੋਲੋਂ ਨਿਕਲਿਆ ਨਹੀਂ, ਤੁਸੀਂ ਆਪ ਬੰਦੇ ਆਪਣੇ ਨਾਲ ਲਿਜਾ ਕੇ ਤੇ ਹਾਰ ਕਢਵਾ ਲਓ। ਰਾਜਾ ਆਪਣੇ ਦਰਬਾਰੀਆਂ ਨੂੰ ਨਾਲ ਲੈ ਕੇ, ਵਜ਼ੀਰਾਂ ਮੰਤਰੀਆਂ ਨੂੰ, ਚੁੱਭੀਆਂ ਲਾਉਣ ਵਾਲੇ ਬੰਦਿਆਂ ਨੂੰ ਨਾਲ ਲੈ ਕੇ ਉੱਥੇ ਪਹੁੰਚਿਆ। ਵੇਖਿਆ ਹਾਰ ਸਾਹਮਣੇ ਦਿਸ ਰਿਹਾ। ਬੰਦਿਆਂ ਨੇ ਚੁੱਭੀ ਮਾਰੀ ਪਰ ਹਾਰ ਹੱਥ ਨਹੀਂ ਆਉਂਦਾ, ਮਿੱਟੀ ਹੱਥ ਦੇ ਵਿੱਚ ਆ ਜਾਂਦੀ। ਬੜੇ ਪਰੇਸ਼ਾਨ ਹੋਏ। ਇੰਨੇ ਨੂੰ ਉੱਥੇ ਇੱਕ ਸਾਧੂ ਮਹਾਤਮਾ ਆ ਗਏ। ਮਹਾਤਮਾ ਨੇ ਵੇਖਿਆ, ਜਾ ਕੇ ਰਾਜੇ ਨੂੰ ਪੁੱਛਿਆ। ਰਾਜੇ ਨੇ ਮੱਥਾ ਟੇਕਿਆ, ਨਮਸਕਾਰ ਕੀਤੀ। ਮਹਾਤਮਾ ਆਖਣ ਲੱਗੇ, ਰਾਜਨ ਕੀ ਗੱਲ, ਅੱਜ ਜੰਗਲ ਦੇ ਵਿੱਚ ਬੜੀ ਭੀੜ, ਬੜਾ ਇਕੱਠ। ਰਾਜੇ ਨੇ ਬੇਨਤੀ ਕੀਤੀ, ਮਹਾਰਾਜ ਚੰਗਾ ਹੋਇਆ ਤੁਸੀਂ ਆ ਗਏ ਹੋ। ਆਹ ਸਾਹਮਣੇ ਵੇਖੋ ਨਦੀ ਦੇ ਵਿੱਚ ਹੀ ਮੇਰੀ ਲੜਕੀ ਦਾ ਹਾਰ ਪਿਆ ਹੋਇਆ, ਬੰਦੇ ਚੁੱਭੀ ਮਾਰਦੇ ਨੇ, ਮਿੱਟੀ ਹੱਥ ਵਿੱਚ ਆ ਜਾਂਦੀ, ਹਾਰ ਹੱਥ ਵਿੱਚ ਨਹੀਂ ਆਉਂਦਾ। ਸਾਧੂ ਨੇ ਵੇਖਿਆ ਕਿ ਹਾਰ ਸਾਹਮਣੇ ਪਿਆ ਹੋਇਆ। ਸਾਧੂ ਨੇ ਆਖਿਆ ਕਿ ਕੋਈ ਫੁਰਤੀਲਾ ਜਿਹਾ ਬੰਦਾ ਮੈਨੂੰ ਦਿਓ। ਰਾਜੇ ਨੇ ਬੰਦਾ ਸਾਹਮਣੇ ਲਿਆਂਦਾ। ਸਾਧੂ ਨੇ ਆਖਿਆ ਕਿ ਆ ਵੇਖ, ਰੁੱਖ ਤੇ ਚੜ੍ਹ ਜਾ, ਆਓ ਸਾਹਮਣੇ ਉੱਪਰ ਇੱਲ ਦਾ ਆਲ੍ਹਣਾ ਹੈ, ਇੱਲ ਦੇ ਆਲ੍ਹਣੇ ਦੇ ਵਿੱਚ ਹਾਰ ਲਟਕਦਾ ਹੈ ਪਿਆ ਤੇ ਥੱਲੇ ਪਰਛਾਵਾਂ ਪੈ ਰਿਹਾ। ਬੰਦਾ ਭੱਜ ਕੇ ਰੁੱਖ ਤੇ ਚੜ੍ਹ ਗਿਆ, ਹਾਰ ਲਿਆ ਕੇ ਰਾਜੇ ਨੂੰ ਦੇ ਦਿੱਤਾ। ਦ੍ਰਿਸ਼ਟਾਂਤ ਇਹ ਹੈ ਪਦਾਰਥਾਂ ਦਾ, ਪਰਛਾਵਾਂ ਸਾਡੇ ਅੰਦਰ, ਸ਼ੈਡੋ ਸਾਡੇ ਅੰਦਰ ਪੈ ਰਹੀ ਹੈ। ਅਸੀਂ ਚੁੱਭੀਆਂ ਮਾਰਦੇ ਹਾਂ ਪਰ ਮਿੱਟੀ ਹੱਥ ਦੇ ਵਿੱਚ ਆ ਜਾਂਦੀ ਏ, ਹਾਰ ਹੱਥ ਵਿੱਚ ਨਹੀਂ ਆਉਂਦਾ, ਕਿਉਂਕਿ ਉਹ ਕਿਤੇ ਹੋਰ ਪਿਆ ਹੋਇਆ ਹੈ। ਜਿਸ ਚੀਜ਼ ਦੇ ਨਾਲ ਅਸੀਂ ਮਨ ਦੀ ਭੁੱਖ ਨੂੰ ਸ਼ਾਂਤ ਕਰਨਾ ਚਾਹੁੰਦੇ ਹਾਂ, ਉਸ ਚੀਜ਼ ਨੂੰ, ਉਹ ਚੀਜ਼ ਕਿਤੇ ਹੋਰ ਪਈ ਹੋਈ ਹੈ। ਅਸੀਂ ਕੋਠੀਆਂ ਖਰੀਦਦੇ ਹਾਂ, ਕਾਰਾਂ ਖਰੀਦਦੇ ਹਾਂ, ਖਰੇ ਇਹਦੇ ਨਾਲ ਸੁੱਖ ਮਿਲੇਗਾ, ਸ਼ਾਂਤੀ ਮਿਲੇਗੀ, ਮਨ ਨੂੰ ਸੰਤੋਖ ਆ ਜਾਏਗਾ, ਮਨ ਸ਼ਾਂਤ ਹੋ ਜਾਏਗਾ, ਪਰ ਨਹੀਂ ਹੁੰਦਾ, ਮਨ ਤ੍ਰਿਪਤ ਨਹੀਂ ਹੁੰਦਾ। ਮਨ ਦੀ ਭੁੱਖ ਹੋਰ ਵੱਧਦੀ ਜਾਂਦੀ ਹੈ, ਤ੍ਰਿਸ਼ਨਾ ਹੋਰ ਵੱਧਦੀ ਜਾਂਦੀ ਹੈ, ਤ੍ਰਿਸ਼ਨਾ ਸ਼ਾਂਤ ਨਹੀਂ ਹੁੰਦੀ। ਬਾਰ-ਬਾਰ ਚੁੱਭੀ ਮਾਰਦੇ ਹਾਂ, ਮਿੱਟੀ ਹੱਥ ਵਿੱਚ ਆ ਜਾਂਦੀ, ਸੁੱਖ ਨਹੀਂ ਮਿਲਦਾ, ਸ਼ਾਂਤੀ ਨਹੀਂ ਮਿਲਦੀ।
ਜਿਸ ਚੀਜ਼ ਦੇ ਨਾਲ ਸ਼ਾਂਤੀ ਮਿਲਣੀ ਹੈ, ਉਹ ਕਿਤੇ ਹੋਰ ਪਈ ਹੋਈ ਹੈ। ਭਾਈ ਗੁਰਦਾਸ ਜੀ ਕਹਿੰਦੇ ਨੇ, ਆਸਾ ਮਨਸਾ ਮੋਹਣੀ ਤਾਮਸ ਤ੍ਰਿਸ਼ਨਾ ਸ਼ਾਂਤ ਨਾ ਆਵੇ। ਆਸਾ ਤੇ ਮਨਸਾ ਦਾ ਮਾਰਿਆ ਹੋਇਆ, ਗਰਸਿਆ ਹੋਇਆ ਇਹ ਜਿਹੜਾ ਮਨੁੱਖ ਹੈ, ਇਹਦੀ ਤ੍ਰਿਸ਼ਨਾ ਸ਼ਾਂਤ ਨਹੀਂ ਹੁੰਦੀ, ਪਿਆਸ ਨਹੀਂ ਬੁਝਦੀ। ਬਲਦੀ ਅੰਦਰ ਤੇਲ ਪਾਏ ਕਿਉ ਮਨ ਮੂਰਖ ਅੱਗ ਬੁਝਾਵੇ। ਬਲਦੀ ਦੇ ਅੰਦਰ ਤੇਲ ਪਾਈ ਜਾ ਰਿਹਾ, ਬਲਦੀ ਅੱਗ ਦੇ ਵਿੱਚ ਆਪਾਂ ਤੇਲ ਪਾਈ ਜਾਵਾਂਗੇ, ਅੱਗ ਕਦੇ ਵੀ ਨਹੀਂ ਬੁਝੇਗੀ। ਬਲਦੀ ਅੰਦਰ ਤੇਲ ਪਾਏ ਕਿਉ ਮਨ ਮੂਰਖ ਅੱਗ ਬੁਝਾਵੇ, ਗੁਰ ਪੂਰੇ ਬਿਨ ਕੌਣ ਛਡਾਵੇ। ਪੂਰੇ ਗੁਰੂ ਤੋਂ ਬਿਨਾਂ ਮਾਇਆ ਦੇ ਮੋਹ ਤੋਂ ਇਹਦਾ ਛੁਟਕਾਰਾ ਨਹੀਂ ਹੋ ਸਕਦਾ। ਇਹ ਮਨ ਦੀ ਭੁੱਖ ਜਿਹੜੀ ਹੈ, ਵਿਣ ਤੁਧ ਹੋਰ ਜੇ ਮੰਗਣਾ ਸਿਰ ਦੁੱਖਾਂ ਕੈ ਦੁੱਖ, ਦੇਹ ਨਾਮ ਸੰਤੋਖੀਆ ਉਤਰੈ ਮਨ ਕੀ ਭੁੱਖ। ਸਤਿਗੁਰੂ ਅਰਜਨ ਦੇਵ ਸੱਚੇ ਪਾਤਸ਼ਾਹ ਕਹਿ ਰਹੇ ਨੇ, ਕੇਵਲ ਤੇ ਕੇਵਲ ਨਾਮ ਹੈ ਜਿਹਦੇ ਨਾਲ ਇਸ ਮਨ ਦੀ ਭੁੱਖ ਸ਼ਾਂਤ ਹੋ ਜਾਣੀ ਹੈ, ਮਾਇਆ ਦੇ ਮੋਹ ਤੋਂ ਛੁਟਕਾਰਾ ਹੋ ਜਾਣਾ ਹੈ। ਅਖੀਰਲੀਆਂ ਪੰਕਤੀਆਂ ਦੇ ਵਿੱਚ ਸਤਿਗੁਰੂ ਜੀ ਕਹਿੰਦੇ ਨੇ, ਕਹੋ ਨਾਨਕ ਇਹੋ ਤਤ ਵਿਚਾਰਾ, ਬਿਨ ਹਰ ਭਜਨ ਨਹੀਂ ਛੁਟਕਾਰਾ। ਇਸ ਮਾਇਆ ਦੇ ਮੋਹ ਤੋਂ ਸਤਿਗੁਰੂ ਦੇ ਭਜਨ ਤੋਂ ਬਿਨਾਂ ਛੁਟਕਾਰਾ ਨਹੀਂ ਹੋਣਾ। ਇਹ ਤ੍ਰਿਸ਼ਨਾ ਜੋ ਹੈ ਭਜਨ ਤੋਂ ਬਿਨਾਂ, ਨਾਮ ਤੋਂ ਬਿਨਾਂ ਸ਼ਾਂਤ ਨਹੀਂ ਹੁੰਦੀ। ਇਹ ਤ੍ਰਿਸ਼ਨਾ ਜੋ ਹੈ, ਸਹਸ ਖਟੇ ਲੱਖ ਕਉ ਉਠ ਧਾਵੈ, ਤ੍ਰਿਪਤ ਨਾ ਆਵੈ ਮਾਇਆ ਪਾਛੈ ਪਾਵੈ। ਇਹ ਕੇਵਲ ਤੇ ਕੇਵਲ ਨਾਮ ਜਪਣ ਦੇ ਨਾਲ ਮਨ ਸ਼ਾਂਤ ਹੁੰਦਾ ਹੈ, ਮਨ ਦੇ ਅੰਦਰ ਠਹਿਰਾਓ ਹੁੰਦਾ ਹੈ। ਮਨ ਦੀਆਂ ਇੱਛਾਵਾਂ ਜਿਹੜੀਆਂ ਹਨ ਉਹ ਖਤਮ ਹੋ ਜਾਂਦੀਆਂ ਨੇ ਕੇਵਲ ਤੇ ਕੇਵਲ ਨਾਮ ਜਪਣ ਦੇ ਨਾਲ। ਨਾਮ ਦੀ ਐਸੀ ਮਹਿਮਾ ਹੈ, ਨਾਮ ਜਪਣ ਦੇ ਨਾਲ ਇੱਛਾਵਾਂ ਆਪਣੇ ਆਪ ਖਤਮ ਹੋ ਜਾਂਦੀਆਂ ਨੇ, ਇੱਛਾਵਾਂ ਮਰ ਜਾਂਦੀਆਂ ਨੇ। ਕੇਵਲ ਤੇ ਕੇਵਲ ਇੱਕੋ ਹੀ ਇੱਛਾ ਰਹਿ ਜਾਂਦੀ ਹੈ, ਉਸ ਪਰਮੇਸ਼ਰ ਦਾ ਦਰਸ਼ਨ ਕਰਨ ਦੀ। ਸਤਿਗੁਰੂ ਜਗਜੀਤ ਸਿੰਘ ਸੱਚੇ ਪਾਤਸ਼ਾਹ ਜੀ ਦੇ ਉਪਦੇਸ਼ਾਂ ਦੇ ਵਿੱਚ ਇੱਕ ਬਚਨ ਆਉਂਦਾ ਹੈ। ਇੱਕ ਸਿੱਖ ਸੀ ਗੁਰੂ ਰਾਮ ਸਿੰਘ ਸੱਚੇ ਪਾਤਸ਼ਾਹ ਦੇ ਸਮੇਂ, ਉਹ ਭਜਨ ਕਰਿਆ ਕਰਦਾ ਸੀ। ਬੜੀਆਂ ਮੰਗਾਂ ਸੀ ਉਹਦੇ ਅੰਦਰ, ਬੜੀਆਂ ਮੰਗਾਂ ਉਸਨੇ ਮੰਗਣੀਆਂ। ਭਜਨ ਕਰਦਿਆਂ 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 ਉਹਦਾ ਮਨ ਸ਼ਾਂਤ ਹੋ ਗਿਆ, ਅਵਸਥਾ ਉੱਚੀ ਹੋ ਗਈ। ਇੱਕ ਦਿਨ ਉਸਨੂੰ ਸਤਿਗੁਰਾਂ ਦਾ ਦਰਸ਼ਨ ਹੋਇਆ। ਸਤਿਗੁਰਾਂ ਨੇ ਦਰਸ਼ਨ ਦੇ ਕੇ ਹੁਕਮ ਕੀਤਾ, ਤੂੰ ਮੰਗ ਕੀ ਮੰਗਦਾ ਹੈ? ਉਸ ਆਖਿਆ ਕਿ ਜਿਸ ਵੇਲੇ ਮੈਨੂੰ ਲੋੜ ਸੀ ਉਸ ਵੇਲੇ ਤੇ ਚੀਜ਼ਾਂ ਮਿਲੀਆਂ ਨਹੀਂ, ਹੁਣ ਤੇ ਕਿਸੇ ਚੀਜ਼ ਦੀ ਲੋੜ ਹੀ ਨਹੀਂ ਰਹੀ। ਹੁਣ ਤੇ ਮੇਰਾ ਮਨ ਤ੍ਰਿਪਤ ਹੋ ਗਿਆ ਹੈ, ਮੈਂ ਰੱਜ ਗਿਆ ਹਾਂ। ਬਿਨਾਂ ਸੰਤੋਖ ਨਹੀਂ ਕੋਊ ਰਾਜੈ। ਮਨ ਦੇ ਅੰਦਰ ਸੰਤੋਖ ਆ ਜਾਂਦਾ ਹੈ ਨਾਮ ਜਪਣ ਦੇ ਨਾਲ। ਸੋ ਇਹ ਨਾਮ ਐਸਾ ਹੈ ਜਿਸ ਨੂੰ ਜਪਣ ਦੇ ਨਾਲ ਸਾਡਾ ਛੁਟਕਾਰਾ ਮਾਇਆ ਤੋਂ ਹੋ ਸਕਦਾ ਹੈ, ਮਾਇਆ ਦੇ ਬੰਧਨ ਜਿਹੜੇ ਨੇ ਟੁੱਟ ਸਕਦੇ ਨੇ। ਜਪ ਪ੍ਰਯੋਗ ਆਰੰਭ ਹੋਏ ਨੇ, ਸੋ ਆਪਾਂ ਇਸ ਨਾਮ ਦਾ ਸਿਮਰਨ ਕਰੀਏ ਜਿਸ ਨਾਮ ਨੇ ਸਾਡੇ ਮਨ ਨੂੰ ਸ਼ਾਂਤ ਕਰਨਾ ਹੈ।
ਜੋ ਮਨ ਦੀ ਭੁੱਖ ਹੈ, ਉਸ ਭੁੱਖ ਨੂੰ ਸ਼ਾਂਤ ਕਰਨਾ ਹੈ, ਮਨ ਨੂੰ ਤ੍ਰਿਪਤ ਕਰਨ ਵਾਲਾ ਇਹ ਨਾਮ ਹੈ। ਸਤਿਗੁਰੂ ਜੀ ਕਿਰਪਾ ਕਰਨ, ਆਪਾਂ ਵੱਧ ਚੜ੍ਹ ਕੇ ਜਪ ਪ੍ਰਯੋਗ ਦੇ ਵਿੱਚ ਹਿੱਸਾ ਲਈਏ, ਇਸ ਨਾਮ ਨੂੰ ਜਪੀਏ। ਇੰਨੀਆਂ ਕੁ ਬੇਨਤੀਆਂ ਪ੍ਰਵਾਨ ਕਰਨੀਆਂ। ਧੰਨਵਾਦ। ਸਤਿ ਸ੍ਰੀ ਅਕਾਲ।